ਹਾਂਜੀ ਮਿੱਤ, ਕਿਵੇਂ?
ਠੀਕ ਆ।
ਕਿੱਥੇ ਆਏ ਅੱਜ?
ਭੂਈ ਦੇ ਘਰ।
ਭੂਈ ਦੇ ਘਰ ਆਏ ਆ। ਹਾਂਜੀ ਫਤਿਹ ਸਿੰਘ, ਆ ਲੈ ਇੱਧਰ, ਇੱਧਰ ਪਹਿਲਾਂ ਦੇਖ, ਇੱਧਰ, ਇੱਧਰ ਦਿਖਾ ਪਹਿਲਾਂ, ਸ਼ਕਲ ਦਿਖਾ ਦੇ ਯਾਰ। ਦੇਖ ਸਾਰੇ ਬੰਦੇ ਕਹਿੰਦੇ ਸ਼ਕਲ ਦਿਖਾ ਦਿਓ ਮੇਰੇ ਜਿੰਨੇ ਆਪਣੇ। ਦੇਖਾ ਇੱਧਰ, ਇੱਧਰ ਸ਼ਕਲ ਦਿਖਾਓ, ਸ਼ਕਲ ਦਿਖਾ ਦੇ ਯਾਰ। ਆਹ ਬੰਦਾ ਬਹੁਤ ਮਤਲਬ ਸ਼ਰਮੀਲਾ ਸਾਡਾ ਇਹ ਤੇ ਹੈਗਾ, ਸਭ ਤੋਂ ਜ਼ਿਆਦਾ ਸ਼ਰਾਰਤੀ ਆ। ਫਤਿਹ, ਚੱਲ ਮਾੜਾ ਦਿਖਾਈਂ, ਫੇਸ ਦਿਖਾ ਦੇ ਯਾਰ, ਚੱਲ ਦਿਖਾ ਦੇ, ਆਹ ਦੰਦ ਦਿਖਾ ਦੇ, ਚੱਲ ਉਹਨਾਂ ਨੂੰ, ਚੱਲ ਆਪਣੇ ਸਾਰੇ ਜਿੰਨੇ ਵੀ ਦੇਖਣ ਵਾਲੇ ਸਾਰਿਆਂ ਨੂੰ ਦੱਸ ਦੇ ਫਤਿਹ ਨੂੰ। ਆਹ ਦੇਖੋ ਫਤਿਹ ਸਿੰਘ। ਦੱਸੋ ਯਾਰ ਇਹ ਫਤਿਹ ਕਿਵੇਂ ਦਾ ਲੱਗਦਾ ਤੁਹਾਨੂੰ ਭਾਈ? ਅੱਜ ਆਪਣੀ ਭੂਈ ਦੇ ਘਰ ਆਇਆ। ਤੇ ਇੱਧਰ ਆ ਜਾਓ ਜੀ, ਮੈਨੂੰ ਭਾਜੀ ਨੂੰ ਮਿਲੋ। ਹੈਲੋ।
ਹੈਲੋ।
ਕਿਵੇਂ?
ਬਸ ਠੀਕ ਹੈ।
ਠੀਕ ਹੈ, ਕੀ ਬਾਤ ਹੈ। ਇੱਧਰ ਸਾਡਾ ਭਾਂਜਾ ਵੀ ਸੀ ਛੋਟਾ, ਕਿੱਧਰ ਗਿਆ? ਉਹ ਲੱਗਦਾ ਅੰਦਰ ਹੋ ਗਿਆ। ਤਾਂ ਇੱਥੇ ਅੱਛਾ, ਤੁਹਾਨੂੰ ਹੁਣ ਦਿਖਾਈਏ ਅੱਜ ਅਸੀਂ ਆ ਮਿਲਾਉਂਦੇ ਹਾਂ ਆਪਣੀ ਭੈਣ ਨਾਲ। ਭੈਣ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਕਿਵੇਂ, ਠੀਕ ਹੋ?
ਬਹੁਤ ਵਧੀਆ ਜੀ।
ਅੱਛਾ, ਅਸੀਂ ਨਾ ਵੀਡੀਓ ਬਣਾਉਂਦੇ ਹੁੰਦੇ ਸੀ ਤੇ ਭੈਣ ਸਾਡੀ ਕਹਿੰਦੀ ਹੁੰਦੀ ਸੀ ਕਿ ਸਾਨੂੰ ਨਾ ਵੀਡੀਓ ਦੇਖ ਕੇ ਕੀ ਲੱਗਦਾ ਭੈਣੇ?
ਬਹੁਤ ਅੱਛਾ ਲੱਗਦਾ ਔਰ ਸਾਨੂੰ ਕ੍ਰੇਵਿੰਗ ਹੁੰਦੀ ਕਿ ਹਾਏ ਅਸੀਂ ਵੀ ਖਾਈਏ।
ਤੇ ਅੱਜ ਸੀਗੇ ਨਰਾਤੇ, ਵੈਸੇ ਨਰਾਤੇ ਸੀਗੇ ਤੇ ਅੱਜ ਅਸੀਂ ਭੈਣ ਕੇ ਘਰ ਆਉਣਾ ਸੀ ਤੇ ਭੈਣ ਕਹਿੰਦੀ ਵੀ ਖਾਣਾ ਕੀ ਆ, ਉਹ ਬਣਾਵਾਂ ਮੈਂ। ਫਿਰ ਅਸੀਂ ਭੈਣ ਨੂੰ ਕਿਹਾ ਵੀ ਇੱਦਾਂ ਕਰ ਵੀ ਸਾਨੂੰ ਨਾ ਮਨ ਕਰਦਾ ਵੀ ਨਰਾਤਿਆਂ ਦਾ ਸਪੈਸ਼ਲ ਜਿਹੜਾ ਖਾਣਾ ਹੁੰਦਾ ਉਹ ਖਾਣ ਨੂੰ। ਉਹ ਕੀ ਆ? ਉਹ ਇੱਕ ਸੂਜੀ ਦਾ ਕੜਾਹ ਜਿਹੜਾ ਆ, ਤੇ ਨਾਲ ਪੂੜੀਆਂ ਤੇ ਨਾਲ ਛੋਲੇ ਦੀ ਸਬਜ਼ੀ।
ਹਾਂਜੀ। ਪੂੜੀਆਂ। ਹਾਂਜੀ।
ਹਨਾ? ਤੇ ਸਾਨੂੰ ਲੱਗਾ ਵੀ ਅਸੀਂ ਕਿਹਾ ਵੀ ਚਲੋ ਸਾਡੇ ਕੋਲ ਕੁਛ ਤਾਂ ਅਸੀਂ ਜਿਹੜੀ ਹੈਗੀ ਆ ਚੀਜ਼ ਕਰੀਏ। ਆਹ ਦੇਖੋ ਜੀ, ਆਹ ਹੈਗੀ ਆ ਸਾਡੀ ਛੋਲਿਆਂ ਦੀ ਸਬਜ਼ੀ, ਕਿਉਂਕਿ ਅਸੀਂ ਵੈਸੇ ਅਸੀਂ ਨਰਾਤੇ ਮਨਾਏ ਨਹੀਂ ਹੈਗੇ ਕਹਿ ਲਈਏ ਅਸੀਂ, ਹਨਾ, ਪਰ ਅਸੀਂ ਤਾਂ ਤੁਹਾਨੂੰ ਦਿਖਾ ਰਹੇ ਹਾਂ ਵੀ ਅਸੀਂ ਨਰਾਤਿਆਂ ਦੇ ਵਿੱਚ ਜਿਹੜਾ ਖਾਣਾ ਲੋਕ ਖਾਂਦੇ ਨੇ ਉਹ ਮੋਸਟਲੀ ਅੱਜ ਤੁਹਾਨੂੰ ਦਿਖਾਈਏ ਵੀ ਅਸੀਂ ਕਿਵੇਂ ਦਾ ਉਹ ਕੀਤਾ ਆ। ਤੇ ਆਹ ਭੈਣ ਨੇ ਖੁਦ ਆਪਣੇ ਹੱਥੀਂ ਬਣਾਇਆ ਸਾਰਾ ਕੁਛ ਤੇ ਅੱਜ ਟੇਸਟ ਕੀਤਾ ਜਾਊਗਾ। ਤੇ ਇੱਧਰ ਪੂੜੀਆਂ ਦਿਖਾਈਏ ਤੁਹਾਨੂੰ ਪਹਿਲਾਂ ਤਾਂ। ਆਹ ਦੇਖੋ, ਕੀ ਬਾਤ ਹੈ, ਘਰ ਦੀਆਂ ਆਟੇ ਦੀਆਂ ਪੂੜੀਆਂ, ਉਹ ਵੀ ਫੁੱਲੀਆਂ ਹੋਈਆਂ। ਓਏ ਹੋਏ ਹੋਏ, ਸਵਾਦ ਆ ਗਿਆ। ਤੇ ਬਾਕੀ ਹੁਣ ਖਾ ਕੇ ਤੁਹਾਨੂੰ ਦੱਸਦੇ ਆ ਵੀ ਕਿਵੇਂ ਦਾ ਟੇਸਟ ਹੈ। ਹਾਂਜੀ ਫਤਿਹ, ਕਿਉਂ ਨਹੀਂ ਵੀਡੀਓ ਬਣਾਉਣਾ? ਬਣਾਉਣਾ ਫਤਿਹ, ਚਲੋ ਫਿਰ ਆਪ ਆਓ। ਤੇ ਲਓ ਜੀ, ਸਾਡਾ ਟੇਬਲ ਹੋ ਗਿਆ ਰੈਡੀ। ਤੇ ਅਸੀਂ ਪਹਿਲਾਂ ਤਾਂ ਚਨੇ, ਕਾਲੇ ਛੋਲਿਆਂ ਦੀ ਸਬਜ਼ੀ ਹੈ ਇਹ, ਉਹ ਲੈਂਦੇ ਨਾਲ, ਤੇ ਦੂਜਾ ਨਾਲ ਇਹਦੇ ਵਿੱਚ ਜਿਹੜਾ ਬਣਾਇਆ ਹੋਇਆ ਆ ਕੜਾਹ ਸੂਜੀ ਦਾ। ਕਿਆ ਬਾਤ। ਤੇ ਸਾਨੂੰ ਨਾਲ ਦੱਸਿਓ ਅੱਜ ਵੀ ਕਿਹੜੇ ਕਿਹੜੇ ਭਰਾਵਾਂ ਨੇ ਅੱਜ ਛੋਲੇ ਪੂੜੀਆਂ ਤੇ ਜਿਹੜਾ ਸੀਗਾ ਟੋਟਲੀ ਨਰਾਤਿਆਂ ਦਾ ਜਿਹੜਾ ਖਾਣਾ ਸੀ, ਉਹ ਕਿਹਨੇ ਕਿਹਨੇ ਅੱਜ ਤੱਕ ਹੁਣ ਟੇਸਟ ਕਰ ਚੁੱਕੇ ਆ ਤੇ ਕਿਹਨਾਂ ਦੇ ਘਰਾਂ ਦੇ ਵਿੱਚ ਬਣਿਆ ਸੀਗਾ, ਤੇ ਦੱਸਿਓ ਜ਼ਰੂਰ। ਤੇ ਲਓ ਜੀ, ਆਹ ਸਾਡੇ ਕੋਲ ਆ ਗਈ ਸਾਡੀ ਪੂੜੀ। ਓਹ, ਕਿਆ ਲਾਗੇ ਆ ਗਿਆ, ਲਾਗੇ ਲਾਗੇ ਕਲੋਜ਼ ਕਰੀਏ। ਤੇ ਸਭ ਤੋਂ ਪਹਿਲਾਂ ਆਪਾਂ ਟੇਸਟ ਕਰਦੇ ਆ ਇਹਨੂੰ ਚਨਿਆਂ ਦੇ ਨਾਲ।
ਲਾਜਵਾਬ, ਡਿਫਰੈਂਟ ਸਵਾਦ ਅਲੱਗ ਤੋਂ। ਤੇ ਦੂਜਾ ਬਾਈਟ ਲਵਾਂਗੇ ਆਪਾਂ ਜਿਹੜਾ ਮੇਨ ਜਿਹੜਾ ਕੜਾਹ ਬਣਾਇਆ ਹੋਇਆ, ਦੇਖੋ ਤੁਸੀਂ। ਓਹੋ। ਅਸਲ ਦੇ ਵਿੱਚ ਨਾ ਅੱਜ ਦੇ ਦਿਨ ਦੇ ਵਿੱਚ ਜਿਹੜੇ ਵੀ ਨਰਾਤਿਆਂ ਦੇ ਵਿੱਚ ਜਦੋਂ ਜੋਤ ਜਗਾਉਂਦੇ ਮਾਤਾ ਦੀ, ਉਦੋਂ ਨਾ ਘਰ ਦੇ ਵਿੱਚ ਸੁੱਕੇ ਚਨੇ ਬਣਦੇ ਨੇ, ਨਾਲ ਸੂਜੀ ਵਾਲਾ ਹਲਵਾ ਹੁੰਦਾ, ਇਹਨੂੰ ਮਿਕਸ ਕੀਤਾ ਜਾਂਦਾ ਆ। ਮਿਕਸ ਕਰਨ ਤੋਂ ਬਾਅਦ ਦੇ ਵਿੱਚ ਇਹਨੂੰ ਖਾਇਆ ਜਾਂਦਾ। ਪਰ ਅਸੀਂ ਅੱਜ ਐਜ਼ ਏ ਸੈਲੀਬ੍ਰੇਟ ਤੌਰ ਤੇ ਬਣਾਇਆ ਆ, ਅਸੀਂ ਕੋਈ ਮਤਲਬ ਵੀ ਮਾਤਾ ਦੀ ਚੌਂਕੀ ਜਾਂ ਕੁਛ ਐਵਰੀਥਿੰਗ ਨਹੀਂ ਕੀਤਾ। ਤੇ ਅਸੀਂ ਸਿਰਫ ਸਾਨੂੰ ਸ਼ੌਂਕ ਸੀਗਾ ਵੀ ਉਹ ਚੀਜ਼ ਖਾਣ ਦਾ, ਕੋਈ ਬੜੀ ਦੇਰ ਹੋ ਗਈ। ਅੱਗੇ ਜਦੋਂ ਨਰਾਤੇ ਹੁੰਦੇ ਸੀਗੇ, ਘਰਾਂ ਦੇ ਵਿੱਚ ਆਂਢ ਗੁਆਂਢ ਤੋਂ ਜਿਹਨੇ ਜੋਤ ਜਗਾਉਣੀ, ਉਹਨਾਂ ਨੇ ਘਰ ਤੱਕ ਖਾਣਾ ਸਾਨੂੰ ਭੇਜ ਦਿੰਦੇ ਸੀ ਉਦੋਂ ਨਿੱਕੇ ਹੁੰਦੇ, ਹੈ ਨਾ। ਪਰ ਹੁਣ ਅੱਜ ਕੱਲ੍ਹ ਦੇ ਟਾਈਮ ਤੁਹਾਨੂੰ ਪਤਾ ਕੋਈ ਰਹਿ ਨਹੀਂ ਗਿਆ ਇੱਦਾਂ ਦਾ ਵੀ ਅੱਜ ਕੱਲ੍ਹ ਘਰਾਂ ਦੇ ਵਿੱਚ ਕੋਈ ਚੀਜ਼ਾਂ ਵੰਡਣੀਆਂ, ਹੈ ਨਾ। ਤੇ ਇਸ ਕਰਕੇ ਵੀ ਅਸੀਂ ਸੋਚਿਆ ਵੀ ਆਪ ਹੀ ਬਣਾ ਕੇ ਆਪ ਹੀ ਖਾਂਦੇ ਹਾਂ। ਆਪਾਂ ਜਦ ਤੱਕ ਨਾ ਇੱਕ ਕੰਮ ਹੋਰ ਕਰਦੇ ਹਾਂ, ਆਪਾਂ ਚਨੇ ਪਾ ਦਿੰਦੇ ਹਾਂ ਇਹਦੇ ਉੱਤੇ। ਥੋੜ੍ਹੇ ਚਨੇ ਇਹਦੇ ਵਿੱਚ ਵਿੱਚੇ ਪਾ ਕੇ ਉਹਨੂੰ ਆਪਾਂ ਮਿਕਸ ਕਰ ਲੈਣੇ ਆ ਕੜਾਹ ਨੂੰ। ਤੇ ਹੁਣ ਬਾਈਟ ਜਿਹੜੀ ਪ੍ਰੋਪਰਲੀ ਇਹ ਤੇ ਆਓ। ਕਿਆ ਬਾਤ ਹੈ, ਕਮਾਲ ਦਾ ਖਾਣਾ। ਤੇ ਤੁਸੀਂ ਹੁਣ ਕਰਨਾ ਕੀ ਆ, ਤੁਸੀਂ ਸਿਰਫ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਸ਼ੇਅਰ ਕਰੋ ਤੇ ਦੱਸੋ ਵੀ ਤੁਹਾਡੇ ਘਰ ਦੇ ਵਿੱਚ ਤੁਸੀਂ ਅੱਜ ਕਿੱਥੇ ਕਿੱਥੇ ਜਿਹੜਾ ਹੈਗਾ ਮਾਤਾ ਦਾ ਜਿਹੜਾ ਪ੍ਰਸ਼ਾਦ ਸੀ ਤੁਸੀਂ ਅੱਜ ਖਾਧਾ ਆ, ਤੇ ਛੋਲੇ ਪੂੜੀਆਂ ਕਿੰਨਾ ਕਿੰਨਾ ਨੇ ਅੱਜ ਟੇਸਟ ਕੀਤੀਆਂ। So thank you so much ਜੀ।